ਤੈਨੂੰ ਧੀਆਂ ਨੂੰ ਲੈਣ ਨਾ ਆਏ, ਮਾਪਿਆਂ ਭਰਾਵਾਂ ਵਾਲੀਏ, ਤੈਨੂੰ ਧੀਆਂ ਨੂੰ ਲੈਣ ਨਾ ਆਏ। ਮਾਪਿਆਂ ਦੀ ਪੁੱਤਰ ਵੀਰ ਦਾ ਭਤੀਜਾ ਮੇਰਾ, ਨਾ ਜੜ ਮਾਪਿਆਂ ਦੀ।
ਅੰਦੇ ਦੀ ਨਾ ਥੋੜਾ ਲੈ ਦੇ ਝਾਂਜਰਾਂ ਦਾ ਜੋੜਾ।
ਲੋਹੜੀ ਦਾ ਤਿਉਹਾਰ ਜਿੱਥੇ ਪੂਰੇ ਦੇਸ਼ ਵਿੱਚ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਹੁਣ ਲੜਕੀਆਂ ਦੇ ਨਾਲ ਲੜਕੀਆਂ ਦੀ ਵੀ ਲੋਹੜੀ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ, ਜਿਸ ਦੇ ਤਹਿਤ ਨਾਭਾ ਵਿਖੇ SOI Malwa zone 2 ਦੇ ਪ੍ਰਧਾਨ ਅਤੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਗੁਰਸੇਵਕ ਸਿੰਘ ਗੋਲੂ ਵੱਲੋਂ ਧੀਆਂ ਦੀ ਲੋਹੜੀ ਮਨਾਈ ਗਈ ਹੈ। ਪ੍ਰੋਗਰਾਮ ਦੌਰਾਨ ਪ੍ਰਸਿੱਧ ਨਾਟਕਕਾਰ ਨਿਰਭੈ ਸਿੰਘ ਧਾਲੀਵਾਲ ਵੱਲੋਂ ਦਰਦ ਅਣਜੰਮੀਆਂ ਧੀਆਂ ਦਾ ਨਾਟਕ ਪੇਸ਼ ਕੀਤਾ ਗਿਆ। ਇਸ ਮੌਕੇ ਤੇ ਲੋਹੜੀ ਜਲਾ ਕੇ ਲੜਕੀਆਂ ਵੱਲੋਂ ਖੂਬ ਗਿੱਧਾ ਵੀ ਪਾਇਆ ਗਿਆ।
ਆਲਾ ਟਿੱਕਾ ਆਖਿਆ ਕਿ।
ਸਾਡੇ ਘਰ ਦੇ ਵਿੱਚ ਐਵੇਂ ਸੋਗ ਪੈ ਗਿਆ ਜਿਵੇਂ ਸਾਡੇ ਮਰ।
ਬਿਹਾਫ 'ਤੇ ਜਿਹੜੇ ਉਪਰਾਲੇ ਕਰਨੇ ਹੁੰਦੇ ਨੇ। ਸਾਡਾ ਜਿਹੜੀ ਜਿੰਨੀਆਂ ਵੀ ਸਾਡੀਆਂ ਜਿਹੜੀਆਂ ਚਾਹੇ ਰਾਜਨੀਤਿਕ ਪਾਰਟੀ ਹੈ, ਚਾਹੇ ਸਮਾਜਿਕ ਹੈ, ਧਾਰਮਿਕ ਹੈ, ਕੋਈ ਵੀ ਪਾਰਟੀ ਹੈ, ਉਹਨਾਂ ਵੱਲੋਂ ਚਾਹੀਦਾ ਕਿ ਇਹ ਜਿਹੇ ਜਿਹੜੇ ਸਮਾਜਿਕ ਪ੍ਰੋਗਰਾਮ ਨੇ ਉਹ ਕਰਵਾਉਣੇ ਚਾਹੀਦੇ ਨੇ। ਧੀਆਂ ਦੀ ਜਿਹੜੇ ਅਸੀਂ ਲੋਹੜੀਆਂ ਮਨਾਵਾਂਗੇ, ਅਸੀਂ ਬੱਚਿਆਂ ਨੂੰ ਜਾਗਰੂਕ ਕਰਾਂਗੇ। ਧੀਆਂ ਦੇ ਨਾਲ ਨਾਲ ਅਸੀਂ ਜਿਹੜੇ ਮੁੰਡਿਆਂ ਨੂੰ ਵੀ ਜਾਗਰੂਕ ਕਰਨਾ ਕਿ ਧੀਆਂ ਦਾ ਸਤਿਕਾਰ ਕਰੋ, ਔਰਤ ਦਾ ਸਨਮਾਨ ਕਰੋ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਪੂਰੇ ਇਹ ਪੰਜਾਬ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿਹੜੀ ਧੀਆਂ ਦੀ ਲੋਹੜੀ ਮਨਾਉਣੀ ਜਾਣੀ ਚਾਹੀਦੀ ਹੈ, ਤਾਂ ਕਿ ਸਾਡੇ ਜਿਹੜੇ ਲੋਕ ਨੇ ਜਾਗਰੂਕ ਹੋ ਸਕਣ ਅਤੇ ਸਾਡੇ ਧੀਆਂ ਨੂੰ ਵੱਧ ਤੋਂ ਵੱਧ ਮੌਕੇ ਮਿਲ ਸਕਣ। ਕਿਉਂਕਿ ਜੇਕਰ ਅਸੀਂ ਮਤਲਬ ਇਹਨਾਂ ਦੀ ਜਿਹੜੇ ਔਰਤਾਂ ਦੀ ਅਸੀਂ ਕਦਰ ਨਹੀਂ ਕਰਦੇ, ਹੈ ਨਾ, ਜੇ ਅਸੀਂ ਮਤਲਬ ਧੀਆਂ ਦੀ ਲੋਹੜੀ ਨਹੀਂ ਮਨਾਵਾਂਗੇ, ਲੋਕਾਂ ਨੂੰ ਜਾਗਰੂਕ ਨਹੀਂ ਕਰਾਂਗੇ, ਤਾਂ ਜੇ ਅਸੀਂ ਉਹਨਾਂ ਨੂੰ ਕਤਲ ਕਰਾਵਾਂਗੇ, ਅਸੀਂ ਉਹਨਾਂ ਨੂੰ ਭਰੂਣ ਹੱਤਿਆ ਕਰਾਵਾਂਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੀ ਇਹ ਔਰਤ ਜਾਤ ਹੈ ਉਸ ਤਰ੍ਹਾਂ ਖਤਮ ਹੋ ਜੂ ਜਿਵੇਂ ਕਿਸੇ ਵੇਲੇ ਡਾਇਨਾਸੌਰ ਜਿਹੜੇ ਹੁੰਦੇ ਸੀ ਖਤਮ ਹੋ ਗਏ। ਇਹ ਬਹੁਤ ਜ਼ਰੂਰੀ ਹੈ ਕਿ ਸਾਨੂੰ ਧੀਆਂ ਦੀ ਲੋਹੜੀ ਮਨਾ ਕੇ ਉਹਨਾਂ ਨੂੰ ਜਾਗਰੂਕ ਕਰਨਾ ਚਾਹੀਦਾ।
ਤੁਸੀਂ ਕਿੰਨੇ ਟਾਈਮ ਤੋਂ ਉਪਰਾਲਾ ਕਰ ਰਹੇ ਹੋ?
ਮੈਂ ਤਕਰੀਬਨ 1994 ਤੋਂ 20-25 ਸਾਲ ਤੋਂ ਥੀਏਟਰ ਕਰ ਰਿਹਾ ਅਤੇ ਇਹ ਨਾਟਕ ਹੈ ਜਿਹੜਾ ਮੈਂ ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ 'ਚ ਖੇਡਿਆ ਹੋਇਆ, 24-25 ਸਾਲ ਤੋਂ ਖੇਡ ਰਿਹਾ। ਅਤੇ ਅੱਜ ਮੇਰੀ ਜਿਹੜੀ ਟੀਮ ਹੈ ਇਹ ਜੋਬਨ ਓਪਨ ਥੀਏਟਰ ਪਟਿਆਲਾ ਵੱਲੋਂ ਇੱਥੇ ਆਈ ਹੈ। ਗੁਰਸੇਵ ਗੋਲੂ ਜੀ ਜਿਹੜੇ ਪ੍ਰਧਾਨ ਨੇ ਅਤੇ ਉਹਨਾਂ ਨੇ ਇਹ ਪ੍ਰੋਗਰਾਮ ਕਰਵਾਇਆ ਔਰ ਬਹੁਤ ਚੰਗਾ ਉਪਰਾਲਾ ਹੈ ਅਤੇ ਮੈਂ ਚਾਹੁੰਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਉਹ ਵੱਖ-ਵੱਖ ਜਿਹੜੀਆਂ ਥਾਵਾਂ 'ਤੇ ਹੋਣੇ ਚਾਹੀਦੇ।
ਤੁਸੀਂ ਮੰਨਦੇ ਹੋ ਕਿ
ਤਾਂ ਬਹੁਤ ਜ਼ਰੂਰੀ ਹੈ। ਮੈਂ ਨਾ ਇਹ ਦੇਖਿਆ ਵੀ ਜਦੋਂ ਜ਼ਿਆਦਾ ਮੌਕੇ ਜਿਹੜੇ ਮੁੰਡਿਆਂ ਨੂੰ ਮਿਲਦੇ ਨੇ, ਜਿਵੇਂ ਹੁਣ ਖੇਡਾਂ ਦਾ ਲਾ ਲਓ, ਖੇਡਾਂ ਦੇ ਵਿੱਚ ਕੁੜੀਆਂ ਨੂੰ ਨਹੀਂ ਭੇਜਦੇ, ਜਾਂ ਜਿਹੜੇ ਸਾਡਾ ਜਿਵੇਂ ਫਿਲਮ ਦਾ ਖੇਤਰ ਹੈਗਾ, ਨਾਟਕ ਦੇ ਖੇਤਰ ਹੈਗਾ, ਮਤਲਬ ਮੈਂ ਤੁਹਾਨੂੰ ਹੁਣੇ ਉਦਾਹਰਨ ਦਿੰਦਾ ਕਿ ਮੇਰਾ ਜਿਹੜਾ ਰੈਜ਼ੀਡੈਂਸ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ, ਉੱਥੇ MA theatre ਦੇ ਵਿੱਚ 28 ਬੱਚੇ ਨੇ, 28 ਦੇ ਵਿੱਚੋਂ 3 ਕੁੜੀਆਂ ਨੇ ਜਿਹੜੀਆਂ MA theatre ਕਰਦੀਆਂ, ਉਹਨਾਂ ਦੇ ਨਾਲ ਮੇਰੇ ਕੋਲ ਬੇਟੀ ਆਈ ਵੀ ਹੋਈ ਹੈ। ਅਤੇ ਇਸ ਕਰਕੇ ਵੀ ਕਿਉਂਕਿ ਇਸ ਫੀਲਡ ਦੇ ਵਿੱਚ ਕਿਉਂ ਅਸੀਂ ਹਿਚਕਿਚਾ ਜਾਂਦੇ, ਪਤਾ ਨਹੀਂ ਇਹ ਕੀ ਗੱਲ ਹੈ, ਕਿਉਂਕਿ ਉਹ ਸਾਡੀ ਸੋਚ ਥੋੜ੍ਹੀ ਹਾਲੇ ਵੀ ਬਹੁਤ ਪਿੱਛੇ ਹੈ। ਚਾਹੇ ਅਸੀਂ ਕੱਪੜੇ ਪਾ ਕੇ ਮਾਡਰਨ ਹੋਵਾਂਗੇ, ਪਰ ਸਾਡੀ ਸੋਚ ਹਾਲੇ ਵੀ ਬਹੁਤ ਪਿੱਛੇ ਹੈ ਤੇ ਸਾਨੂੰ ਲੋਕਾਂ ਨੂੰ ਹੋਰ ਅਵੇਅਰ ਕਰਨ ਦੀ ਜ਼ਰੂਰਤ ਹੈ।
ਧੰਨਵਾਦ ਕਰਨਾ ਚਾਹੁੰਦਾ ਪਹਿਲਾਂ ਸਾਰੇ ਵਾਰਡ ਨਿਵਾਸੀਆਂ ਦਾ, ਵਾਰਡ ਨੰਬਰ 2 ਦਾ, ਕਿ ਆਏ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਲੋਹੜੀ, ਧੀਆਂ ਦੀ ਲੋਹੜੀ ਮਨਾਉਣ ਜਾ ਰਹੇ ਹਾਂ। ਤੇ ਤੁਸੀਂ ਦੇਖਿਆ ਕਿੰਨੇ ਸਮੇਂ ਤੋਂ ਕਿ ਬਹੁਤ ਬੱਚੀਆਂ 'ਚ ਉਤਸ਼ਾਹ ਹੈ, ਲੋਕਾਂ 'ਚ ਬਹੁਤ ਉਤਸ਼ਾਹ ਹੈ, ਕਿਉਂਕਿ ਅੱਜ ਦਾ ਜਿਹੜਾ ਟਾਈਮ ਆ, ਮੁੰਡੇ ਤੇ ਕੁੜੀ ਵਿੱਚ ਕੋਈ ਫਰਕ ਨਹੀਂ ਸਮਝਿਆ ਜਾ ਰਿਹਾ। ਸੋ ਅਸੀਂ ਇੱਕ ਇਹ ਸ਼ੁਰੂ ਕੀਤੀ ਆ ਮੁਹਿੰਮ ਇਹ ਕਿ ਧੀਆਂ ਦੇ ਜਿਹੜੀ ਲੋਹੜੀ ਆ, ਉਹ ਹਰ ਇੱਕ ਮੁਹੱਲੇ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਪਹੁੰਚੇ, ਤਾਂ ਕਿ ਉਹਨਾਂ ਨੂੰ ਵੀ ਉਨਾ ਹੀ ਅਧਿਕਾਰ ਮਿਲੇ ਜਿੰਨਾ ਕਿ ਮੁੰਡਿਆਂ ਨੂੰ ਦਿੱਤਾ ਜਾਂਦਾ।
ਕਿੰਨਾ ਕੁ ਸਮਾਂ ਦਿੱਤਾ ਜਿਹੜੀ ਲੜਕੀਆਂ ਤੇ ਪਰਫਾਰਮੈਂਸ ਲਈ
ਤੁਸੀਂ ਦੇਖਿਆ ਕਿ ਹਜੇ ਵੀ 25 ਤੋਂ 30 ਬੱਚੀਆਂ ਦੀ ਪਰਫਾਰਮੈਂਸ ਪਈ ਆ, ਸਵੇਰ ਤੋਂ ਚੱਲ ਰਹੀ ਆ। ਤਕਰੀਬਨ 70-75 ਲੜਕੀਆਂ ਨੇ ਅੱਜ ਪਰਫਾਰਮੈਂਸ ਕਰ ਰਹੀਆਂ ਨੇ ਅਤੇ ਆਪਣੇ ਆਪ ਨੂੰ ਸਟੇਜ ਤੇ ਚੜ੍ਹਨਾ ਹੀ ਮੈਂ ਕਹਿਣਾ ਕਿ ਬਹੁਤ ਵੱਡੀ ਗੱਲ ਹੈ। ਇੱਕ ਸਟੇਜ ਤੇ ਚੜ੍ਹ ਕੇ ਬੋਲਣਾ, ਨੱਚਣਾ ਬਹੁਤ ਵੱਡੀ ਗੱਲ ਹੈ। ਸੋ ਅੱਜ ਉਹਨਾਂ 'ਚ ਬੜਾ ਉਤਸ਼ਾਹ ਹੈ ਲੜਕੀਆਂ ਦੇ ਵਿੱਚ। ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਮੇਰੇ ਵਾਰਡ ਵਾਸੀਆਂ ਦਾ, ਜਿਨ੍ਹਾਂ ਨੇ ਹਮੇਸ਼ਾ ਮੇਰੇ ਸਿਰ ਤੇ ਹੱਥ ਰੱਖਿਆ ਅਤੇ ਜਿੱਥੇ ਵੀ ਡਿਊਟੀ ਲਾਈ ਆ, ਉਹਨਾਂ ਨੇ ਮੂਹਰੇ ਹੋ ਕੇ ਕੰਮ ਕਰਾਇਆ।